ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬੜੇ ਸੋਹਣੇ ਨਵੇਂ-ਨਵੇਂ ਰੰਗਾਂ ਦੇ ਡਿਜ਼ਾਈਨਾਂ ਦੇ ਸੂਟ ਲੈ ਕੇ ਆਈ ਹਾਂ। ਸਿੰਗਲ ਕਲਰ ਵਿੱਚ ਤੁਹਾਨੂੰ ਇਹ ਸੂਟ ਹੈਂਡ ਵਰਕ ਦੇ ਨਾਲ ਬਹੁਤ ਹੀ ਪਿਆਰਾ ਬੁਟੀਕ ਸਟਾਈਲ ਦਾ ਸੂਟ ਮਿਲੇਗਾ। ਇਹ ਵਾਲੇ ਜਿਹੜੀਆਂ ਕਲੈਕਸ਼ਨਾਂ ਨੇ, ਇਹਨਾਂ ਨੂੰ ਫੁਲਕਾਰੀ ਸਟਾਈਲ ਦਿੱਤਾ ਗਿਆ ਹੈ। ਬਹੁਤ ਪਿਆਰਾ ਕੰਸੈਪਟ ਹੈ। ਪਿਓਰ ਜੋਰਜੱਟ ਦਾ ਨੋਟ ਵਾਲੀ ਐਮਬ੍ਰੋਇਡਰੀ ਹੈ, ਜੋਰਜੱਟ ਕਾਂਠਾ ਐਮਬ੍ਰੋਇਡਰੀ ਦਾ ਦੁਪੱਟਾ ਹੈ, ਬਾਟਮ ਸ਼ੈਂਟੂਨ ਦਾ ਹੈ। ਰੇਟ ਇਹਦਾ ਜਿਹੜਾ ਉਨਤਾਲੀ ਸੌ ਪੰਜਾਹ ਰੁਪਏ ਹੈ। ਦੁਪੱਟਾ ਫੁੱਲ ਹੈਵੀ ਹੈ, ਸ਼ਰਟ ਫੁੱਲ ਹੈਵੀ ਹੈ। ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਇਹ ਕਲੈਕਸ਼ਨ ਹੈ। ਬਹੁਤ ਸੋਹਣੇ ਰੰਗ ਨੇ, ਡਿਜ਼ਾਈਨ ਬਹੁਤ ਪਿਆਰੇ ਨੇ। ਰੰਗ ਇਹਦੇ ਵਿੱਚ ਆਉਣਗੇ ਚਾਰ, ਤੇ ਚਾਰੇ ਹੀ ਰੰਗ ਜਿਹੜੇ ਨੇ ਇੱਕ ਤੋਂ ਇੱਕ ਨੇ, ਗੂੜ੍ਹੇ ਰੰਗ ਨੇ। ਜਿਵੇਂ ਕੁਝ ਕਲਰ ਆਉਂਦੇ ਨੇ ਅੱਜ ਕੱਲ੍ਹ ਕਲੈਕਸ਼ਨਾਂ ਪੇਸਟਲ ਟੋਨ ਵਿੱਚ ਆਉਂਦੀਆਂ ਨੇ, ਇਹਨਾਂ ਵਿੱਚ ਜਿੰਨੇ ਵੀ ਰੰਗ ਐਡ ਕੀਤੇ ਗਏ ਨੇ ਸਾਰੇ ਗੂੜ੍ਹੇ ਗੂੜ੍ਹੇ ਰੰਗਾਂ ਵਾਲੇ, ਬਹੁਤ ਸੋਹਣੇ ਰੰਗ ਨੇ, ਬੜੇ ਵਧੀਆ ਡਿਜ਼ਾਈਨ ਕੀਤੇ ਗਏ ਨੇ, ਦੁਪੱਟੇ ਬੜੇ ਸੋਹਣੇ ਨੇ। ਸੂਟ ਸਾਰੇ ਅਵੇਲੇਬਲ ਨੇ। ਰੇਟ ਮੈਂ ਕੋਸ਼ਿਸ਼ ਕਰਾਂਗੀ ਸਭ ਦਾ ਦੱਸ ਦਿਆਂ, ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸਕਰੀਨਸ਼ਾਟ ਦੇ ਨਾਲ ਮੈਸੇਜ ਕਰਨਾ, ਫਿਰ ਈਜ਼ੀ ਰਹਿੰਦਾ ਕਿ ਤੁਸੀਂ ਕਿਸ ਕਲੈਕਸ਼ਨ ਬਾਰੇ ਗੱਲ ਕਰ ਰਹੇ ਹੋ। ਬਾਕੀ ਕਲੈਕਸ਼ਨਾਂ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ। ਔਰਗੈਂਜ਼ਾ ਦੀ ਐਮਬ੍ਰੋਇਡਰੀ ਸ਼ਰਟ ਬਹੁਤ ਪਿਆਰਾ, ਗਲੇ ਤੇ ਜਿਹੜਾ ਨੈਕਲਾਈਨ ਦਾ ਵਰਕ ਬਣਿਆ ਹੋਇਆ, ਔਰਗੈਂਜ਼ਾ ਦਾ ਹੈਂਡ ਪੇਂਟ ਵਾਲਾ ਦੁਪੱਟਾ ਆਏਗਾ, ਬਾਟਮ ਇਹਦਾ ਸ਼ੈਂਟੂਨ ਦਾ ਆਏਗਾ। ਬਾਈ ਸੌ ਪੰਜਾਹ ਰੁਪਏ ਦਾ ਰੇਟ ਹੈ। ਫੁੱਲ ਐਮਬ੍ਰੋਇਡਰਡ ਸ਼ਰਟ ਹੈ, ਦੁਪੱਟੇ ਤੇ ਵੀ ਐਮਬ੍ਰੋਇਡਰੀ ਹੋਈ ਹੈ ਕੱਟ ਵਰਕ ਵਾਲੀ। ਬਾਟਮ ਪਲੇਨ ਆਏਗਾ। ਗਲੇ ਤੇ ਜਿਹੜਾ ਨੈਕਲਾਈਨ ਤੇ ਡਿਜ਼ਾਈਨ ਬਣਿਆ ਬੜਾ ਪਿਆਰਾ ਹੈ। ਰੰਗ ਇਹਦੇ ਵਿੱਚ ਦੋ ਆਏ ਨੇ, ਇੱਕ ਲੈਮਨ ਟੋਨ ਵਿੱਚ ਤੇ ਇੱਕ ਪਿੰਕਿਸ਼ ਪੀਚ ਟੋਨ ਵਿੱਚ ਜਿਹੜਾ ਕਲਰ ਹੈ। ਰੰਗ ਇਹਦੇ 'ਚ ਇੱਕ ਚਾਰ ਤਿੰਨ, ਇੱਕ ਵਾਈਟ, ਇੱਕ ਵਾਈਟ, ਇੱਕ ਪਿੰਕਿਸ਼ ਪੀਚ ਤੇ ਇੱਕ ਲੈਮਨ। ਬਹੁਤ ਸੋਹਣੇ ਰੰਗ ਨੇ, ਬੜੇ ਵਧੀਆ ਡਿਜ਼ਾਈਨ ਕੀਤੇ ਗਏ ਨੇ। ਵੱਖਰੀ ਜਿਹੀ ਤਰ੍ਹਾਂ ਦਾ ਕੰਸੈਪਟ ਹੈ, ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਬਾਕੀ ਤੁਸੀਂ ਇਹਨਾਂ ਬਾਰੇ ਕੁਝ ਜਾਣਨਾ ਚਾਹੁੰਦੇ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ ਜਾ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰ ਦੇਣਾ। ਛੱਬੀ ਸੌ ਦੇ ਵਿੱਚ Kota silk embroidery, Kota silk embroidery ਦਾ ਦੁਪੱਟਾ ਤੇ ਨਾਲ ਕਾਟਨ ਦਾ ਬਾਟਮ ਮਿਲੇਗਾ। ਵੀ ਨੈਕ ਵਿੱਚ ਆਇਆ, ਅੱਜ ਕੱਲ੍ਹ ਟ੍ਰੈਂਡ ਕਰ ਰਿਹਾ। ਨੈਕ ਦੇ ਉੱਪਰ ਜਿਹੜਾ ਵਰਕ ਹੋਇਆ ਹੈਂਡ ਵਰਕ ਹੈ, ਬਹੁਤ ਪਿਆਰਾ ਹੈ, ਸੋਹਣਾ ਹੈ। ਵੀ ਨੈਕ ਵਿੱਚ ਆਇਆ ਦੁਪੱਟਾ, ਚਾਰ ਰੰਗਾਂ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਵਾਲੇ, ਕਿਵੇਂ ਦੇ ਰੰਗਾਂ ਵਾਲੇ ਟ੍ਰੈਂਡ ਕਰ ਰਹੇ ਨੇ। ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਸੂਟ ਰੀਸੈਂਟਲੀ ਐਡ ਹੋਏ ਨੇ ਸਾਡੀਆਂ ਕਲੈਕਸ਼ਨਾਂ ਵਿੱਚ ਉਹੀ ਲੈ ਕੇ ਆਵਾਂ, ਤਾਂ ਕਿ ਤੁਹਾਡੇ ਤੱਕ ਵੀ ਜਿਹੜੇ ਨਵੇਂ ਨਵੇਂ ਸੂਟ ਨੇ ਉਹ ਪਹੁੰਚ ਜਾਣ।
ਅੱਜ ਦੀ ਵੀਡੀਓ ਵਾਲੇ ਵੀ ਸਾਰੇ ਸੂਟ ਅਵੇਲੇਬਲ ਨੇ। ਉਨੱਤੀ ਸੌ ਦੇ ਵਿੱਚ ਸ਼ਰਟ ਕੋਟਾ ਸਿਲਕ ਦੀ, ਦੁਪੱਟਾ ਕੋਟਾ ਸਿਲਕ ਦਾ, ਬਾਟਮ ਕਾਟਨ ਦਾ ਆਇਆ, ਬਹੁਤ ਪਿਆਰਾ ਵੀ ਵੀ ਨੈਕ ਵਿੱਚ ਆਏਗਾ। ਇਹਦੇ ਇਹ ਆ ਕਿ ਇੱਕ ਸਾਈਡ ਤੇ ਵਰਕ ਹੋਇਆ, ਇੱਕ ਤੇ ਜਿਹੜਾ ਨਾਲ ਤੁਹਾਨੂੰ ਪਰਲ ਲੱਗੇ ਦਿੱਤੇ ਗਏ ਨੇ, ਬਾਟਮ ਪਲੇਨ ਆਏਗਾ। ਸੂਟ ਅੱਜ ਦੀ ਵੀਡੀਓ ਵਾਲੇ ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਨੇ। ਇਹ ਵੀ ਚਾਰ ਰੰਗਾਂ ਵਿੱਚ ਤੁਹਾਨੂੰ ਜਿਹੜਾ ਕਿ ਮਿਲ ਜੇਗਾ ਆਪਸ਼ਨ, ਚਾਰ ਰੰਗ ਹੀ ਇਹਦੇ ਹੈਗੇ ਨੇ। ਸੂਟ ਜਿੰਨੇ ਵੀ ਨੇ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ, ਬੜੇ ਸਿਲੈਕਟਡ ਪੀਸ ਲੈ ਕੇ ਆਈ ਹਾਂ ਅੱਜ ਦੀ ਵੀਡੀਓ ਵਿੱਚ। ਸੋਹਣੇ ਸੂਟ ਨੇ, ਰੰਗ ਪਿਆਰੇ ਨੇ। ਤੇ ਚਲੋ ਅੱਜ ਦੀ ਵੀਡੀਓ ਵਿੱਚ ਫਿਰ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਆ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। ਚੈਨਲ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਵੀਡੀਓਜ਼ ਆਉਣ ਵਾਲੀ ਵੀਡੀਓਜ਼ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਣ, ਭੈਣਾਂ ਤੱਕ ਸ਼ੇਅਰ ਜ਼ਰੂਰ ਕਰਨਾ ਨਵੀਂ ਨਵੀਂ ਕਲੈਕਸ਼ਨਾਂ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.